ਉਹ ਲਿਆਓ ਚੌਲ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਪਹੁੰਚੇ ਹਾਂ ਜੀ ਆਪਾਂ ਲੰਗਰ ਤੇ। ਥੋੜ੍ਹੇ ਦਿਨ ਪਹਿਲਾਂ ਆਇਆ ਸੀਗਾ ਜੀ ਆਪਾਂ ਨੂੰ ਆਪਣੇ ਚੈਨਲ ਤੇ ਕਮੈਂਟ ਵੀਰ ਦਾ, ਕਹਿੰਦਾ ਵੀ ਸਾਡੇ ਲੰਗਰ ਹੈ। ਠੀਕ ਹੈ ਜੀ, ਆਪਣਾ ਵੀਰ ਨਾਲ ਕੰਟੈਕਟ ਹੋ ਗਿਆ ਤਾਂ ਤਾਂ ਲਓ ਜੀ, ਅੱਜ ਲੰਗਰ ਤੇ ਪਹੁੰਚ ਗਏ ਹਾਂ ਜੀ। ਇੱਧਰ ਜੋਨੀ ਆ ਗਿਆ ਜੌਂਡੀਅਰ, ਉੱਧਰ ਦਾਰਾ ਬਾਈ। ਠੀਕ ਹੈ ਜੀ, ਇੱਧਰ ਆਪਣਾ ਸਮਾਨ ਆ ਗਿਆ ਸਾਰਾ, ਦੇਖ ਲਓ। ਸੋ ਲਓ ਜੀ, ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਲੰਗਰ ਦੇ ਵਿੱਚ ਅਸੀਂ ਕੜੀ ਚੌਲ ਕਿਵੇਂ ਬਣਾਉਂਦੇ ਆ।
ਆ ਬੰਦੇ ਹੁੰਦੇ ਜੀ ਵਿੱਚ।
ਠੀਕ ਹੈ, ਇੱਧਰ ਕਰਿਆਨਾ ਹੋ ਗਿਆ ਜੀ ਸਾਰਾ ਆਪਣਾ। ਗੁਰੀ ਬਾਈ ਮਿਰਚਾਂ ਡੰਡੀਆਂ ਲੱਗ ਗਿਆ ਤੋੜਨਾ। ਤੇ ਇੱਧਰ ਆਪਾਂ ਨੇ ਭੱਠੀਆਂ ਦਾ ਸੈਟਅਪ ਕਰ ਲਿਆ ਜੀ ਆਪਣਾ ਸਾਰਾ ਹੀ। ਠੀਕ ਹੈ ਜੀ, ਤੇ ਹੁਣ ਤੁਹਾਨੂੰ ਮੰਦਿਰ ਦੀ ਝਲਕ ਦਿਖਾਉਂਦੇ ਆ ਅੰਦਰ। ਤੇ ਲਓ ਜੀ, ਇੱਧਰ ਕੜਾਹੇ ਦੇ ਵਿੱਚ ਪਾ ਲਿਆ ਆਪਾਂ ਨੇ ਪੰਜ ਲੀਟਰ ਤੇਲ। ਆਹ ਖੜੇ ਮਸਾਲੇ ਹੋ ਗਏ, ਠੀਕ ਹੈ ਜੀ, ਛੋਟੀ ਬੜੀ ਇਲਾਇਚੀ, ਤੇਜ਼ ਪੱਤਾ, ਸਾਬਤ ਧਨੀਆ, ਬਾਕੀ ਦਾਲਚੀਨੀ ਹੈ ਜੀ, ਲੌਂਗ ਹੈ, ਕਾਲੀ ਮਿਰਚ ਹੈ। ਇਹ ਪਾਵਾਂਗੇ ਕੜ੍ਹੀ ਦੇ ਵਿੱਚ। ਠੀਕ ਹੈ ਜੀ, ਸਭ ਤੋਂ ਪਹਿਲਾਂ ਭੁੰਨਾਂਗੇ ਮਸਾਲਾ ਹੁਣ। ਠੀਕ ਹੈ ਜੀ, ਆਹ ਦੇਖੋ ਖੜੇ ਮਸਾਲੇ, ਲੌਂਗ ਲੂੰਗ ਐਨ ਖੁੱਲ੍ਹੇ ਡੁੱਲੇ ਆ। ਪੰਦਰਾਂ ਕਿੱਲੋ ਬੇਸਣ ਦੀ ਕੜ੍ਹੀ ਬਣਾਉਣ ਲੱਗੇ ਆ ਜੀ, ਅਤੇ ਸੱਤ ਲੀਟਰ ਪਾ ਲਿਆ ਜੀ ਆਪਾਂ ਨੇ ਸਰ੍ਹੋਂ ਦਾ ਤੇਲ, ਐਨ ਚੰਗੀ ਤਰ੍ਹਾਂ ਸਾੜ ਲਿਆ ਉਹਨੂੰ। ਅਤੇ ਇਹਨੂੰ ਥੋੜ੍ਹਾ ਜਿਹਾ ਛਟਕਾਉਂਗੇ ਮਸਾਲਿਆਂ ਨੂੰ, ਕਿਉਂਕਿ ਉਸ ਤੋਂ ਬਾਅਦ ਪਾਵਾਂਗੇ ਮੇਥੇ। ਮੇਥੇ ਪਹਿਲਾਂ ਤਾਂ ਨਹੀਂ ਪਾਏ, ਠੀਕ ਹੈ ਜੀ, ਮੇਥੇ ਜਲ ਜਾਂਦੇ ਆ। ਆਹ ਲਓ ਜੀ, ਪਹਿਲਾਂ ਮਿਰਚਾਂ ਪਾ ਲਾਂਗੇ। ਜਦੋਂ ਹਲਕੀਆਂ ਜਿਹੀਆਂ ਮਿਰਚਾਂ ਭੁੰਨ ਹੋ ਗਈਆਂ, ਸਾਬਤ ਲਾਲ ਮਿਰਚ ਇਹ, ਫਿਰ ਪਾਵਾਂਗੇ ਮੇਥੇ। ਠੀਕ ਹੈ ਜੀ, ਆਹ ਲਓ ਜੀ, ਮੇਥੇ ਪਾ ਲਾਂਗੇ। ਸੋ ਜੀਰਾ ਅਸੀਂ ਪਹਿਲਾਂ, ਠੀਕ ਹੈ ਜੀ, ਗੇਰ ਲਿਆ ਤਾਂ ਉਹ ਦਿਖਾਉਣਾ ਭੁੱਲ ਗਏ, ਜੀਰਾ ਪਹਿਲੇ ਪੈ ਗਿਆ, ਦਿਖਾ ਨਹੀਂ ਹੋਇਆ। ਠੀਕ ਹੈ ਜੀ, ਜੀਰਾ ਵੀ ਪਾਇਆ ਇਹਦੇ ਵਿੱਚ। ਅਤੇ ਲਓ ਜੀ, ਉਹਨਾਂ ਨੂੰ ਭੁੰਨਾਂਗੇ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਅਦਰਕ। ਠੀਕ ਹੈ ਜੀ, ਇਹਦੇ ਵਿੱਚ ਲਸਣ ਔਰ ਪਿਆਜ਼ ਦੀ ਵਰਤੋਂ ਨਹੀਂ ਕਰੀ ਕੜ੍ਹੀ ਦੇ ਵਿੱਚ, ਠੀਕ ਹੈ ਜੀ, ਕਿਉਂਕਿ ਨੌਮੀ ਦਾ ਲੰਗਰ ਤਾਂ ਇਹ। ਅਤੇ ਲਓ ਜੀ, ਹਲਕਾ ਜਿਹਾ ਅਦਰਕ ਨੂੰ ਭੁੰਨਾਂਗੇ ਨੋਰਮਲ ਜਿਹਾ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਆਪਣੇ ਹੋਰ ਮਸਾਲੇ। ਲਓ ਜੀ, ਹਲਕਾ ਜਿਹਾ ਅਦਰਕ ਭੁੰਨ ਹੋ ਗਿਆ। ਹੁਣ ਪਾਵਾਂਗੇ ਇਹਦੇ ਵਿੱਚ ਇੱਕ ਡੱਬੀ ਦੇਗੀ ਮਿਰਚ ਦੀ। ਦੇਗੀ ਮਿਰਚ ਬਹੁਤੀ ਤਾਂ ਨਹੀਂ ਲਾਈ, ਠੀਕ ਹੈ ਜੀ, ਕੜ੍ਹੀ ਦਾ ਕਲਰ ਫਿਰ ਲਾਲ ਲਾਲ ਜਿਹਾ ਹੋ ਜਾਂਦਾ, ਵੈਸੇ ਕੜ੍ਹੀ ਦਾ ਕਲਰ ਪੀਲਾ ਹੀ ਹੁੰਦਾ ਏ। ਕੈਚ ਦੀ ਹਲਦੀ ਹੈ ਜੀ, ਆ ਲਓ, ਇਹਨੂੰ ਹਲਕਾ ਜਿਹਾ ਭੁੰਨਾਂਗੇ ਨੋਰਮਲ ਇੱਕ ਦੋ ਸਕਿੰਟ।
ਥੋੜ੍ਹਾ ਟਾਈਮ ਭੁੰਨਣ ਤੋਂ ਬਾਅਦ ਇੱਕ ਦੋ ਚਾਰ ਮਿੰਟ ਭੁੰਨਿਆ ਜੀ ਆਪਾਂ ਨੇ। ਉਸ ਤੋਂ ਬਾਅਦ ਪਾ ਤਾ ਜੀ ਆਪਣੇ ਲਾਲ ਟਮਾਟਰ ਮਿਕਸੀ ਕੀਤੇ ਹੋਏ ਅਤੇ ਹੁਣ ਇਹ ਮਸਾਲੇ ਨੂੰ ਐਨ ਚੰਗੀ ਤਰ੍ਹਾਂ ਭੁੰਨਾਂਗੇ। ਆਹ ਲਓ ਜੀ, ਦੋ ਬਾਲਟੀਆਂ ਪਾ ਲਈਆਂ ਲਾਲ ਟਮਾਟਰਾਂ ਦੀਆਂ, ਤਕਰੀਬਨ ਤਕਰੀਬਨ ਉਹੀ ਦਸ ਕੁ ਕਿੱਲੋ ਲਾਲ ਟਮਾਟਰ ਅਤੇ ਹਰੀ ਮਿਰਚ ਪਾ ਲਈ, ਠੀਕ ਹੈ ਜੀ, ਮਿਕਸੀ ਕੀਤੀ ਹੋਈ। ਅਤੇ ਇਹਨੂੰ ਭੁੰਨਾਂਗੇ ਹੁਣ ਚੰਗੀ ਤਰ੍ਹਾਂ। ਉਸ ਤੋਂ ਬਾਅਦ ਪਾਵਾਂਗੇ ਅਗਲੇ ਮਸਾਲੇ। ਲਓ ਜੀ, ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਲਓ ਜੀ, ਇੱਧਰ ਪੰਦਰਾਂ ਕਿੱਲੋ ਬੇਸਣ ਪਾ ਲਿਆ ਟਾਪੇ ਦੇ ਵਿੱਚ, ਥੋੜ੍ਹੀ ਜਿਹੀ ਰੈੱਡ ਚਿੱਲੀ ਹੋ ਗਈ, ਹਲਦੀ ਹੋ ਗਈ ਥੋੜ੍ਹੀ ਜਿਹੀ, ਠੀਕ ਹੈ ਜੀ। ਕਲਰ ਆ ਜਾਂਦਾ ਹਲਦੀ ਪਾਉਣ ਨਾਲ ਬੇਸਣ 'ਚ, ਜੇ ਕਈ ਵਾਰ ਬੇਸਣ ਕਾਲਾ ਹੋਵੇ, ਇਸ ਕਰਕੇ ਹਲਦੀ ਪਾ ਦਿੰਦੇ ਹਾਂ। ਆਹ ਲਓ ਜੀ, ਇਮਲੀ ਦਾ ਪਾਣੀ ਹੋ ਗਿਆ। ਇਮਲੀ ਦਾ ਪਾਣੀ ਪਾਵਾਂਗੇ, ਵਿੱਚ ਘੋਲਾਂਗੇ ਇਹਨੂੰ ਚੰਗੀ ਤਰ੍ਹਾਂ। ਪੰਦਰਾਂ ਕਿੱਲੋ ਬੇਸਣ ਹੈ ਜੀ ਇਹ। ਇਸ ਤਰੀਕੇ ਨਾਲ ਘੋਲਦੇ ਹਾਂ ਜੀ ਬੇਸਣ ਅਸੀਂ। ਬੇਸਣ ਘੋਲਾਂਗੇ ਐਨ ਚੰਗੀ ਤਰ੍ਹਾਂ ਵਧੀਆ, ਤਾਂ ਜੋ ਵਿੱਚ ਗੱਠ ਗੁੱਠ ਨਾ ਪਵੇ, ਠੀਕ ਹੈ ਜੀ, ਫਿਰ ਕੜ੍ਹੀ ਵਧੀਆ ਬਣਦੀ ਹੈ ਨਾ। ਲਓ ਜੀ, ਜੋਨੀ ਬਾਈ ਨੇ ਪਾ ਤਿਆ ਇਮਲੀ ਦਾ ਪਾਣੀ ਬੇਸਣ 'ਚ। ਆ ਲਓ ਜੀ, ਦਾਰਾ ਬਾਈ ਐਨ ਮਲ ਰਿਹਾ ਹੈ ਬੇਸਣ ਨੂੰ ਚੰਗੀ ਤਰ੍ਹਾਂ, ਤਾਂ ਜੋ ਬੇਸਣ ਦੇ ਵਿੱਚ ਕੋਈ ਗੱਠ ਗੁੱਠ ਨਾ ਰਹੇ। ਲਓ ਜੀ, ਇੱਧਰ ਪਹੁੰਚ ਗਏ ਮਸਾਲੇ, ਕਸਤੂਰੀ ਮੇਥੀ ਹੋ ਗਈ, ਠੀਕ ਹੈ ਜੀ, ਮਸਾਲਾ ਆਪਣਾ ਭੁੰਨ ਹੋ ਗਿਆ ਹੈ ਨਾ। ਇੱਧਰ ਬੇਸਣ ਵੀ ਘੁਲ ਗਿਆ। ਹੁਣ ਪਾਵਾਂਗੇ ਬੇਸਣ ਦੇ ਵਿੱਚ ਦਹੀਂ, ਠੀਕ ਹੈ ਜੀ। ਪੰਦਰਾਂ ਕਿੱਲੋ ਬੇਸਣ ਦੇ ਵਿੱਚ ਪੰਦਰਾਂ ਕਿੱਲੋ ਹੀ ਦਹੀਂ ਹੈ, ਠੀਕ ਹੈ ਜੀ। ਆਹ ਲਓ ਜੀ, ਐਨ ਚੰਗੀ ਤਰ੍ਹਾਂ ਘੋਲ ਲੈਣਾ ਇਹਨੂੰ, ਮਿਕਸ ਕਰ ਲੈਣਾ, ਫਿਰ ਪਾਵਾਂਗੇ ਮਸਾਲਿਆਂ ਦੇ ਵਿੱਚ ਇਹਨੂੰ। ਲਓ ਜੀ, ਬੇਸਣ ਦੇਖੋ ਆਪਣਾ ਐਨ ਪੂਰਾ ਕਰੀਮ ਵਰਗਾ ਬਣ ਗਿਆ। ਬੇਸਣ ਦੀ ਉਹ ਗੇਮ ਹੈ, ਜੇ ਬੇਸਣ ਸਹੀ ਘੁਲੂਗਾ, ਐਨ ਚੰਗੀ ਢੰਗ ਨਾਲ ਘੁਲਿਆ ਵਾ ਹੋਊਗਾ ਬੇਸਣ, ਕੜ੍ਹੀ ਬਹੁਤ ਵਧੀਆ ਬਣਦੀ ਹੈ ਜੀ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਪਾਵਾਂਗੇ ਇੱਕ ਡੱਬੀ ਜੀਰਾ ਪਾਊਡਰ, ਠੀਕ ਹੈ ਜੀ, ਧਨੀਆ ਪਾਊਡਰ ਹੋ ਗਿਆ ਤਿੰਨ ਚਾਰ ਸੌ ਗ੍ਰਾਮ ਕੈਚ ਦਾ, ਅਤੇ ਬਾਕੀ ਕਿਚਨ ਕਿੰਗ ਪਾਵਾਂਗੇ ਥੋੜ੍ਹਾ ਬਹੁਤਾ। ਮਸਾਲਾ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਰੂਰੀ ਹੈ ਜੀ, ਤਾਂ ਹੀ ਫਿਰ ਕੜ੍ਹੀ ਦਾ ਜਿਹੜਾ ਸਵਾਦ ਆ ਉਹ ਵਧੀਆ ਆਉਂਦਾ ਏ। ਲਓ ਜੀ, ਐਨ ਚੰਗੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ। ਐ ਮਸਾਲਿਆਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਹੋਰ ਭੁੰਨਾਂਗੇ। ਅਤੇ ਲਓ ਜੀ, ਕਿਚਨ ਕਿੰਗ ਵੀ ਪਾ ਲਿਆ ਆਪਾਂ ਨੇ। ਹੁਣ ਇਹ 'ਚ ਦੋ ਡੱਬੀਆਂ ਪਾਤੀਆਂ ਚੰਗੀ ਤਰ੍ਹਾਂ, ਠੀਕ ਹੈ ਜੀ, ਭੁੰਨਾਂਗੇ ਇਹਨੂੰ ਹੁਣ ਮਸਾਲੇ ਨੂੰ। ਤੇ ਲਓ ਜੀ, ਤੁਹਾਨੂੰ ਕੜ੍ਹੀ ਬਣਾ ਕੇ ਦਿਖਾਵਾਂਗੇ ਅੱਜ ਪੂਰੀ ਐਨ ਹਲਵਾਈ ਸਟਾਈਲ। ਲਓ ਜੀ, ਨੂਣ ਦੀ ਥੈਲੀ ਪਾ ਦਾਂਗੇ ਇੱਕ, ਬਾਕੀ ਬਾਅਦ ਦੇ ਵਿੱਚ ਦੇਖ ਕੇ ਲੱਗੂਗਾ ਨਮਕ, ਕਿਉਂਕਿ ਪਹਿਲਾਂ ਜ਼ਿਆਦਾ ਨਹੀਂ ਪਾ ਸਕਦੇ, ਠੀਕ ਹੈ ਜੀ। ਦੋ ਥੈਲੀਆਂ ਲਾਤੀਆਂ ਜੋਨੀ ਨੇ।
ਲਓ ਜੀ, ਬਾਕੀ ਫਿਰ ਬਾਅਦ ਮਾ ਪੱਕਣ ਤੋਂ ਬਾਅਦ ਵੱਧ ਘੱਟ ਬਾਅਦ ਮਾ ਚੈਕਿੰਗ ਹੋਊਗੀ। ਲਓ ਜੀ, ਮਸਾਲਾ ਆਪਣਾ ਰੈਡੀ ਹੈ ਹੁਣ, ਠੀਕ ਹੈ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਇੱਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ। ਆਹ ਜਿਹੜਾ ਲੰਗਰ ਹੈ ਜੀ, ਆਪਾਂ ਨੂੰ ਵੀਰ ਦਾ ਕਮੈਂਟ ਆਇਆ ਸੀ ਖਰੜ ਤੋਂ, ਵੀਰ ਆਪਣੀ ਵੀਡੀਓ ਦੇਖਦਾ, ਠੀਕ ਹੈ ਜੀ। ਹੁਣ ਆਪਾਂ ਨੇ ਆਲੂ ਪਾਤੇ ਤੇ ਬਾਈ ਕਹਿੰਦਾ ਤੁਸੀਂ ਲੰਗਰ ਬਣਾ ਕੇ ਜਾਇਓ, ਤੇ ਆਪਾਂ ਲੰਗਰ ਵੀ ਬਣਾ ਕੇ ਆਏ। ਬਾਈ ਉਹਨਾਂ ਦਾ ਬਹੁਤ ਵਧੀਆ ਲੰਗਰ ਬਣਿਆ ਜੀ, ਬਾਈ ਇਹਨਾਂ ਨੇ ਆਪਣੀ ਸੇਵਾ ਵੀ ਵਧੀਆ ਕੀਤੀ। ਤੇ ਲਓ ਜੀ, ਹੁਣ ਆਲੂ ਪਾਤੇ ਆਪਾਂ ਨੇ ਇਹਦੇ ਵਿੱਚ ਕੱਟੇ ਹੋਏ, ਪਕੌੜੇ ਵੀ ਪਾਵਾਂਗੇ, ਠੀਕ ਹੈ ਜੀ। ਪਕੌੜੇ ਅਸੀਂ ਪਹਿਲਾਂ ਕੱਢ ਕੇ ਰੱਖ ਲਏ, ਫਿਰ ਵੀਡੀਓ ਲੰਬੀ ਹੋ ਜਾਣੀ ਸੀ, ਇਸ ਕਰਕੇ ਪਕੌੜਿਆਂ ਦੀ ਵੀਡੀਓ ਮੈਂ ਦਿਖਾਈ ਨਹੀਂ ਹੈਗੀ, ਉਹ ਤੁਹਾਨੂੰ ਕਿਸੇ ਦਿਨ ਫਿਰ ਦਿਖਾ ਦਾਂਗੇ, ਠੀਕ ਹੈ ਜੀ। ਜੇ ਵੈਸੇ ਨੋਰਮਲ ਵੀਡੀਓ ਦੇਖਣੀ ਤਾਂ ਮੈਂ ਦੋ ਚਾਰ ਵੀਡੀਓ ਇਹ ਚੈਨਲ 'ਤੇ ਪਕੌੜੇ ਦੇ ਪਾਈਆਂ ਹੋਈਆਂ। ਲਓ ਜੀ, ਪਾਣੀ ਪਾ ਤਾ ਆਪਾਂ ਨੇ ਇਹਦੇ ਵਿੱਚ ਹੁਣ, ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇੱਧਰ ਇੱਧਰ ਗੁਰੀ ਬਾਈ ਨੇ ਸੂਜੀ ਦਾ ਪ੍ਰਸ਼ਾਦ ਲੱਗਿਆ ਹੋਇਆ ਬਣਾਉਣ, ਠੀਕ ਹੈ ਜੀ। ਵੀਰ ਆਪਣਾ ਇਹ ਵੀ ਟੀਮ ਮੈਂਬਰ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਆ ਗਏ ਹੁਣ, ਖੁਰਚਣਾ ਫੜ ਲਿਆ ਕੇ। ਇੱਧਰ ਫੌਜੀ ਅੰਕਲ ਆ ਗਏ, ਠੀਕ ਹੈ ਜੀ, ਜਿਨ੍ਹਾਂ ਨੇ ਇਹ ਲੰਗਰ ਕਰਵਾਇਆ ਤਾ। ਤੇ ਲਓ ਜੀ, ਦਾਰਾ ਬਾਈ ਸਿਲੰਡਰ ਚੱਕੀ ਫਿਰ ਰਿਹਾ। ਲਓ ਜੀ, ਕੜਾਹੇ ਨੂੰ ਆ ਗਈ ਉਬਾਲੀ ਹੁਣ। ਹੁਣ ਪਾਵਾਂਗੇ ਬੇਸਣ ਇਹਦੇ ਵਿੱਚ। ਆ ਲਓ ਜੀ, ਪੰਦਰਾਂ ਕਿੱਲੋ ਬੇਸਣ ਆਪਾਂ ਨੇ ਘੋਲਿਆ ਪਤਾ, ਉਹ ਪਾ ਤਿਆ ਹੁਣ। ਤੇ ਹੁਣ ਇਹਨੂੰ ਪਕਾਵਾਂਗੇ ਐਨ ਚੰਗੀ ਤਰ੍ਹਾਂ, ਠੀਕ ਹੈ ਜੀ, ਤਕਰੀਬਨ ਡੇਢ ਦੋ ਘੰਟਾ। ਕਲਰ ਦੇਖ ਲਓ ਜੀ ਪਹਿਲਾਂ ਹੀ ਕਿੰਨਾ ਸੋਹਣਾ ਆ ਗਿਆ। ਇਹ ਸਿਰਫ ਮਸਾਲੇ ਦੇ ਦੇਗੀ ਮਿਰਚ ਦੀ ਕਮਾਲ ਹੈ, ਜੇ ਸਹੀ ਢੰਗ ਨਾਲ ਪਾਉਂਗੇ, ਠੀਕ ਹੈ ਜੀ, ਤਾਂ ਕਲਰ ਕੜ੍ਹੀ ਦਾ ਬਹੁਤ ਵਧੀਆ ਆਉਂਦਾ ਹੈ। ਜੇ ਪੂਰਾ ਪ੍ਰੋਪਰ ਪਾਉਂਗੇ, ਨਾ ਵੱਧ ਨਾ ਘੱਟ। ਕੜ੍ਹੀ ਟੇਸਟੀ ਵੀ ਬਹੁਤ ਬਣੀ ਸੀਗੀ, ਸਾਰਿਆਂ ਨੇ ਵਧੀਆ ਕਿਹਾ, ਕਹਿੰਦੇ ਬਹੁਤ ਵਧੀਆ ਲੰਗਰ ਬਣਿਆ ਬਾਈ। ਆਹ ਲਓ ਜੀ, ਠੀਕ ਹੈ ਜੀ, ਹੁਣ ਇਹਨੂੰ ਪਕਾਵਾਂਗੇ ਐਨ ਚੰਗੀ ਤਰ੍ਹਾਂ। ਪਾਣੀ ਪੂਣੀ ਅਸੀਂ ਪਹਿਲਾਂ ਹੀ ਪਾ ਲਿਆ ਇਹਦੇ ਮੈਂ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ, ਕਿਉਂਕਿ ਇਹਦੇ 'ਚ ਪਾਣੀ ਅਸੀਂ ਗਰਮ ਕਰਕੇ ਰੱਖਦੇ ਹਾਂ। ਜਦੋਂ ਕੜ੍ਹੀ 'ਚ ਕਈ ਵਾਰ ਲੱਗਦਾ ਵੀ ਪਾਣੀ ਘੱਟ ਹੈ ਤਾਂ ਅਸੀਂ ਗਰਮ ਪਾਣੀ ਪਾਉਂਦੇ ਹਾਂ, ਠੰਡਾ ਪਾਣੀ ਨਹੀਂ ਪਾਉਂਦੇ, ਠੀਕ ਹੈ ਜੀ। ਆਹ ਥੋੜ੍ਹੀਆਂ ਜਿਹੀਆਂ ਉੱਪਰ ਗੱਠਾਂ ਜਿਹੀਆਂ ਬਣ ਕੇ ਤੇ ਬੇਸਣ ਦੇ ਜੋਨੀ ਨੇ, ਠੀਕ ਹੈ ਜੀ, ਊਸ਼ ਮਾਰਤਿਆ, ਊਸ਼ ਮਾਰਨੇ ਨਾਲ ਗੱਠਾਂ ਜਿਹੀਆਂ ਉਹ ਖਤਮ ਹੋ ਗਈਆਂ, ਠੀਕ ਹੈ ਜੀ। ਇਹਨੂੰ ਮਲਾਂਗੇ ਹੁਣ। ਆਹ ਲਓ ਜੀ, ਪਕਾਵਾਂਗੇ ਐਨ ਚੰਗੀ ਤਰ੍ਹਾਂ। ਲਓ ਜੀ, ਕੜ੍ਹੀ ਆਪਣੀ ਪੱਕ ਰਹੀ ਹੈ ਜੀ ਐਨ ਚੰਗੀ ਤਰ੍ਹਾਂ, ਤਕਰੀਬਨ ਇਹਨੂੰ ਡੇਢ ਕੁ ਘੰਟਾ ਹੋ ਗਿਆ ਪੱਕਦੀ ਨੂੰ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਪਕੌੜੇ ਵਗੈਰਾ, ਠੀਕ ਹੈ ਜੀ, ਧਨੀਆ ਵਗੈਰਾ ਜੋ ਵੀ ਆਪਾਂ ਪਾਉਂਦੇ ਹਾਂ। ਆਹ ਲਓ ਜੀ, ਠੀਕ ਹੈ ਜੀ, ਸੇਕ ਆਪਾਂ ਨੇ ਹੁਣ ਘੱਟ ਕਰਤਿਆ ਕਿਉਂਕਿ ਮੱਠੀ ਆਂਚ ਪਰ ਪੱਕਣ ਦੂੰਗੇ ਇਹਨੂੰ। ਕੜ੍ਹੀ ਵੈਸੇ ਆਪਣੀ ਪੱਕ ਚੁੱਕੀ ਹੈ ਜੀ, ਬਸ ਪੰਦਰਾਂ ਵੀਹ ਮਿੰਟ ਲਾਉਣੇ ਆਪਾਂ ਨੇ ਇਹਨੂੰ ਹੋਰ, ਠੀਕ ਹੈ ਜੀ। ਆਹ ਲਓ ਜੀ, ਕੜ੍ਹੀ ਆਪਣੀ ਪੱਕ ਰਹੀ ਹੈ ਐਨ ਸਹੀ ਢੰਗ ਨਾਲ। ਕਲਰ ਦੇਖ ਲਓ ਕੜ੍ਹੀ ਦਾ ਕਿੰਨਾ ਸੋਹਣਾ ਆਇਆ। ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਲਓ ਜੀ, ਆ ਗਏ ਪਕੌੜੇ ਹੁਣ ਆਲੂ ਪਾਲਕ ਦੇ, ਠੀਕ ਹੈ ਜੀ। ਪਕੌੜੇ ਪਾਵਾਂਗੇ ਐਨ ਚੰਗੀ ਤਰ੍ਹਾਂ ਠੋਕ ਕੇ kadhi pakoda. ਆਹ ਲਓ ਜੀ, ਥੋੜ੍ਹੇ ਜਿਹੇ ਪਕੌੜੇ ਇੱਧਰ ਹੋਰ ਪਾਤੇ।
ਬਾਕੀ ਨਾਲ ਦੀ ਨਾਲ ਗਿਰੀ ਜਾਵਾਂਗੇ ਜਿਉਂ ਜਿਉਂ ਪਰਤਾਈ ਜਾਵਾਂਗੇ ਕੜੀ ਨੂੰ ਵੀਰ, ਕਿਉਂਕਿ ਪਹਿਲਾਂ ਵੀ ਜ਼ਿਆਦਾ ਪਾਏ ਵੇ ਫਿਰ ਉੱਪਰ ਉੱਪਰ ਤੇ ਸੇਵਾਦਾਰ ਪਕੌੜੇ ਪਾ ਲਏ ਜਾਂਦੇ ਜ਼ਿਆਦਾ, ਫਿਰ ਪਿੱਛੇ ਰਹਿ ਜਾਂਦੀ ਇਕੱਲੀ ਕੜੀ। ਇਸ ਕਰਕੇ ਜਦੋਂ ਇਹ ਕੜੀ ਅੱਧੀ ਕੁ ਲੱਗ ਗਈ ਫੇਰ ਪਾਵਾਂਗੇ ਪਕੌੜੇ। ਲਓ ਜੀ, ਦਾਰੇ ਬਾਈ ਨੇ ਹੁਣ ਪਾ ਤਿਆ ਧਨੀਆ, ਠੀਕ ਆ ਜੀ, ਧਨੀਆ ਗੇਰ ਤੇ ਹਰਾ। ਤੇ ਲਓ ਜੀ, ਕੜੀ ਆਪਣੀ ਡਨ ਹੈ, ਰੈਡੀ ਹੈ। ਸੋ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਲੰਗਰਾਂ ਦੇ ਵਿੱਚ ਕੜੀ ਆਪਣੀ। ਇਹ ਕੜੀ ਦਾ ਕਲਰ ਦੇਖ ਲਓ ਜੀ ਕਿੰਨਾ ਸੋਹਣਾ ਆ, ਬਹੁਤ ਹੀ ਵਧੀਆ ਕੜੀ ਬਣ ਕੇ ਤਿਆਰ ਹੋਈ ਆ। ਸੋ ਇਸ ਤਰੀਕੇ ਨਾਲ ਬਣਦੀ ਆ ਜੀ ਕੜੀ। ਚੌਲ ਇੱਧਰ ਦੇਗੇ ਦੇ ਵਿੱਚ ਅਸੀਂ ਆਹ ਲਾ ਕੇ ਸਾਈਡ 'ਤੇ ਲਾ ਕੇ ਰੱਖਤੇ ਜੀ। ਅੱਜ ਸਾਡੇ ਕੋਲ ਸਾਡੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਸੀਗਾ, ਇਸ ਕਰਕੇ ਅਸੀਂ ਚੌਲ ਦਿਖਾਏ ਨਹੀਂ ਹੈਗੇ। ਚੌਲ ਕਿਸੇ ਦਿਨ ਫੇਰ ਬਣਾ ਕੇ ਦਿਖਾਵਾਂਗੇ। ਤੁਸੀਂ ਕੜੀ ਦਾ ਕਲਰ ਚੈੱਕ ਕਰੋ ਜੀ, ਬਹੁਤ ਹੀ ਵਧੀਆ ਕੜੀ ਬਣੀ ਆ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਕੜੀ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ ਜੀ। ਤੇ ਲਓ ਜੀ, ਕੜੀ ਰੈਡੀ ਆ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ।